ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਫੇਰ ਇੱਕ ਵਾਰ ਤੁਹਾਨੂੰ ਆਪਣੇ ਗਾਰਡਨ ਵਿੱਚ ਲੈ ਆਏ ਹਾਂ ਜੀ, ਕਿਚਨ ਗਾਰਡਨ 'ਚ। ਅਤੇ ਇਹਦੇ ਵਿੱਚ ਅਸੀਂ ਅੱਜ ਲੀਚੀ ਦਾ ਬੀ ਬੂਟਾ ਜਿਹੜਾ ਉਗਾ ਟਰਾਂਸਪਲਾਂਟ ਕਰਨ ਲੱਗੇ ਹਾਂ। ਅਤੇ ਇਹ ਮੌਸਮ ਬਹੁਤ ਹੀ ਵਧੀਆ ਆ, ਜਿਹੜੇ ਬੂਟੇ ਲਾਉਣ ਵਿੱਚ ਬਹੁਤ ਜਲਦੀ ਜਿਹੜੇ ਆ ਗਰੋ ਹੋ ਜਾਂਦੇ ਨੇ। ਅਤੇ ਇਹ ਮੌਸਮ ਵਿੱਚ ਵੱਧ ਤੋਂ ਵੱਧ ਸਾਨੂੰ ਬੂਟੇ ਜਿਹੜੇ ਲਗਾ ਲੈਣੇ ਚਾਹੀਦੇ ਨੇ, ਜਾਂ ਤਾਂ ਕੋ ਸਾਨੂੰ ਵਧੀਆ ਫਰੂਟ ਖਾਣ ਨੂੰ ਮਿਲ ਸਕੇ। ਅਤੇ ਦੂਜਾ ਸਾਡਾ ਗਾਰਡਨ ਤੁਸੀਂ ਦੇਖ ਲਓ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਘਾਹ ਸੀ, ਜੋ ਅਸੀਂ ਅੱਜ ਬਹੁਤ ਹੀ ਵਧੀਆ ਮੌਸਮ ਹੋਣ ਕਰਕੇ ਅਸੀਂ ਸਾਰਾ ਜਿਹੜਾ ਘਾਹ ਇਹਦੇ ਵਿੱਚੋਂ ਪੁੱਟ ਦਿੱਤਾ ਆ। ਆਪਣੇ ਕੰਮ ਕਰਨ ਵਿੱਚ ਕੋਈ ਵੀ ਜਿਹੜੀ ਹੈ ਸ਼ਰਮ ਨਹੀਂ ਹੈਗੀ। ਇੱਕ ਤਾਂ ਤੁਹਾਡੀ ਤੁਸੀਂ ਫਿਜ਼ੀਕਲ ਤੌਰ 'ਤੇ ਫਿੱਟ ਰਹੋਗੇ, ਦੂਜਾ ਤੁਸੀਂ ਆਪਣੇ ਗਾਰਡਨ ਜਿਹਦੇ ਵਿੱਚ ਜੇ ਸਵੇਰੇ ਸਵੇਰੇ ਇੱਦਾਂ ਦੇ ਕੰਮ ਵਗੈਰਾ ਕਰਦੇ ਤਾਂ ਤੁਸੀਂ ਮੈਂਟਲੀ ਵੀ ਜਿਹੜਾ ਫਰੈਸ਼ ਜਿਹੜਾ ਤੁਸੀਂ ਰਹਿ ਸਕਦੇ ਜੇ। ਸਾਨੂੰ ਕੋਈ ਨਾ ਕੋਈ ਇੱਦਾਂ ਦੇ ਕੰਮ ਜ਼ਰੂਰ ਨਾਲ ਦੀ ਨਾਲ ਆਪਣੇ ਘਰ ਦੇ ਕੰਮਾਂ ਦੇ ਇਲਾਵਾ ਜਿਹੜੇ ਕੰਮ ਜਿਹੜੇ ਆ ਕਰਨੇ ਚਾਹੀਦੇ ਆ। ਆਪਣੇ ਕੰਮ ਕਰ ਘਰ ਦੇ ਕੰਮਾਂ ਵਿੱਚ ਕਰਨ ਵਿੱਚ ਕੋਈ ਵੀ ਜ਼ਿਆਦਾ ਮੈਂ ਤਾਂ ਕਹਿੰਦੀ ਹਾਂ ਕੋਈ ਹੈ ਹੈਜੀਟੇਸ਼ਨ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਅਤੇ ਦੂਜਾ ਸਾਡਾ ਦੇਖ ਲਓ ਜੀ ਗਾਰਡਨ, ਜਿਹਦੇ ਵਿੱਚ ਆਪਾਂ ਲਾਈਆਂ ਜੀ ਸਬਜ਼ੀਆਂ, ਲੌਕੀ ਦੀ ਸਬਜ਼ੀ ਕਾਫੀ ਗਰੋ ਕਰ ਰਹੀ ਹੈ। ਅਤੇ ਹੁਣ ਅਸੀਂ ਲਾਇਆ ਜੀ ਤੁਹਾਨੂੰ ਸਿੱਧਾ ਹੀ ਆਪਣੇ ਕਿਚਨ 'ਚ, ਜਿੱਥੇ ਅੱਜ ਬਣਾਉਣ ਲੱਗੇ ਹਾਂ ਜੀ ਅਸੀਂ ਇੱਕ ਨਵੀਂ ਡਿਸ਼। ਅਤੇ ਇਹਦੇ ਵਾਸਤੇ ਮੈਂ ਮੈਦਾ ਅਤੇ ਅੱਧਾ ਵੇਸਣ ਅਤੇ ਅੱਧਾ ਮੈਦਾ ਲੈ ਲਿਆ ਅਤੇ ਇਹਦੇ ਵਿੱਚ ਪਾਵਾਂਗੇ ਜੀ ਸੂਜੀ ਅਤੇ ਫਿਰ ਅਸੀਂ ਇਹਨੂੰ ਕਰਾਂਗੇ ਮਿਕਸਅਪ। ਕੁਝ ਭੈਣਾਂ ਕਹਿੰਦੀਆਂ ਨੇ ਕਿ ਤੁਸੀਂ ਜਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਬਣਾਉਂਦੇ ਜੇ, ਅਤੇ ਗੱਲ ਚੀਜ਼ਾਂ ਬਣਾਉਣ ਦੀ ਨਹੀਂ ਹੁੰਦੀ, ਬਣਾਉਣ ਦਾ ਸ਼ੌਂਕ ਹੋਣਾ ਚਾਹੀਦਾ ਆ, ਜਨੂੰਨ ਹੋਣਾ ਚਾਹੀਦਾ ਹਰ ਕੰਮ ਕਰਨ ਵਿੱਚ। ਜੇ ਤੁਹਾਡੇ ਕੋਲ ਇਹ ਹੈਗਾ ਆ ਤਾਂ ਫਿਰ ਤੁਸੀਂ ਕੰਮ ਕੋਈ ਵੀ ਕਰਨ ਵਿੱਚ ਤੁਹਾਨੂੰ ਭਾਵੇਂ ਗਰਮੀ ਹੋਵੇ ਅਤੇ ਭਾਵੇਂ ਸਰਦੀ ਹੋਵੇ, ਤੁਸੀਂ ਈਜ਼ੀਲੀ ਜਿਹੜਾ ਆਪਣੇ ਕੰਮ ਨੂੰ ਕਰ ਸਕਦੇ ਜੇ। ਦੂਜਾ ਬਣਾਉਣ ਵਾਸਤੇ ਜੇ ਸਾਨੂੰ ਬਣਾਉਣਾ ਨਹੀਂ ਆਉਂਦਾ ਤਾਂ ਫਿਰ ਤਾਂ ਕੋਈ ਔਖਾ ਨਹੀਂ ਹੈਗਾ, ਆਪਾਂ ਕਿਤੋਂ ਵੀ ਸਰਚ ਕਰਕੇ ਕੋਈ ਵੀ ਚੀਜ਼ ਬਣਾ ਸਕਦੇ ਹਾਂ। ਬਟ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਨੂੰ ਜਿਹੜਾ ਇੰਟਰਸਟ ਹੋਣਾ ਚਾਹੀਦਾ ਆ ਇਹੋ ਜਿਹੇ ਕੰਮਾਂ, ਮਤਲਬ ਕਿ ਇਹੋ ਜਿਹੀ ਚੀਜ਼ਾਂ ਬਣਾਉਣ ਦਾ, ਤਾਂ ਫਿਰ ਹੀ ਬਣ ਸਕਦੀਆਂ ਨੇ। ਅਦਰਵਾਈਜ਼ ਜਿਹੜੇ ਆ ਮਤਲਬ ਕਿ ਸ਼ੌਂਕ ਤਾਂ ਸਭ ਨੂੰ ਹੁੰਦਾ ਆ ਖਾਣ ਦਾ, ਪਰ ਬਣਾਉਣ ਦਾ ਸ਼ੌਂਕ ਜਿਹੜਾ ਉਹ ਕਿਸੇ ਕਿਸੇ ਨੇ ਪਾਲਿਆ ਹੁੰਦਾ ਆ। ਅਤੇ ਮੈਨੂੰ ਬਣਾਉਣ ਤੋਂ ਜਾ ਖਾਣ ਤੋਂ ਜ਼ਿਆਦਾ ਸ਼ੌਂਕ ਜਿਹੜਾ ਬਣਾਉਣ ਦਾ ਹੁੰਦਾ ਆ। ਅਤੇ ਹਾਂਜੀ, ਹੁਣ ਇੱਥੇ ਮਾਲਪੂੜੇ ਅਸੀਂ ਬਣਾ ਰਹੇ ਹਾਂ ਅੱਜ, ਅਤੇ ਇਹਦੇ ਵਾਸਤੇ ਅਸੀਂ ਲਿਆ ਜੀ ਕੋਸਾ ਦੁੱਧ ਅਤੇ ਇਹਦੇ ਵਿੱਚ ਅਸੀਂ ਅੱਧਾ ਮੈ ਮੈ ਮੈਦਾ ਅਤੇ ਅੱਧਾ ਵੇਸਣ ਅਤੇ ਸੂਜੀ ਜਿਹੜੀ ਆ ਇੱਕ ਕੌਲੀ, ਅੱਧੀ ਕੌਲੀ ਜਿਹੜੀ ਸੂਜੀ ਦੀ ਪਾਈ ਸੀ ਅਤੇ ਵਿੱਚ ਥੋੜ੍ਹਾ ਜਿਹਾ ਮਿਲਕ ਪਾਊਡਰ ਮੈਂ ਪਾਇਆ ਸੀ। ਜੇ ਮਿਲਕ ਪਾਊਡਰ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਇਸ ਦੀ ਜਗ੍ਹਾ ਵਿੱਚ ਜਗ੍ਹਾ 'ਤੇ ਤੁਸੀਂ ਮਲਾਈ ਵੀ ਪਾ ਸਕਦੇ, ਇੱਕ ਦੋ ਚਮਚਾ, ਤੁਹਾਨੂੰ ਟੇਸਟ ਜਿਹੜਾ ਸੇਮ ਹੀ ਆਵੇਗਾ। ਬਟ ਜਿਹੜਾ ਦੁੱਧ ਆ ਤੁਸੀਂ ਉਹ ਕੋਸਾ ਹੀ ਲੈਣਾ ਆ, ਠੰਡਾ ਦੁੱਧ ਨਹੀਂ ਲੈਣਾ, ਅਤੇ ਇਹਨੂੰ ਅੱਧੇ ਕੁ ਘੰਟੇ ਵਾਸਤੇ ਰੱਖ ਦੇਣਾ ਆ। ਅਤੇ ਹਾਂਜੀ, ਇੱਥੇ ਅਸੀਂ ਜਿਹੜੀ ਆ ਚੀਨੀ ਵੀ, ਖੰਡ ਵੀ ਜਿਹੜੀ ਇਹਦੇ ਵਿੱਚ ਪਾਉਣੀ ਹੈ, ਅਤੇ ਉਹਦੇ ਵਿੱਚ ਹੀ ਮੈਂ ਲਾਚੀਆਂ ਦੋ ਫਰੈਸ਼ ਜਿਹੜੀਆਂ ਹਰੀਆਂ ਉਹ ਪੀਸ ਲਈਆਂ ਸੀ। ਇਹਦੇ ਨਾਲ ਸਮੈਲ ਜਿਹੜੀ ਵਧੀਆ ਹੁੰਦੀ ਹੈ ਅਤੇ ਖੰਡ ਨਾਲ ਲਾਚੀਆਂ ਜਿਹੜੀਆਂ ਬਹੁਤ ਹੀ ਬਰੀਕ ਪੀਸ ਜਾਂਦੀਆਂ ਨੇ, ਪਾਊਡਰ ਬਹੁਤ ਵਧੀਆ ਬਣ ਜਾਂਦਾ ਆ। ਜੇ ਤੁਸੀਂ ਘਰ ਵਿੱਚ ਵੀ ਇਕੱਲੀਆਂ ਇਲਾਚੀਆਂ ਜਿਹੜੀਆਂ ਦਾ ਪਾਊਡਰ ਬਣਾਉਣਾ ਹੋਵੇ ਤਾਂ ਖੰਡ ਵਿੱਚ ਪਾ ਕੇ ਤੁਸੀਂ ਇਲਾਚੀਆਂ ਦਾ ਪਾਊਡਰ ਬਹੁਤ ਹੀ ਵਧੀਆ ਜਿਹੜਾ ਫਾਈਨ ਪਾਊਡਰ ਬਣ ਸਕਦਾ ਹੈ। ਇੱਦਾਂ ਇਲਾਚੀਆਂ ਜਿਹੜੀਆਂ ਉਹ ਜ਼ਿਆਦਾ ਬਰੀਕ ਜਿਹੜੇ ਪਾਊਡਰ ਜਿਹੜਾ ਉਹ ਨਹੀਂ ਬਣਦਾ। ਅਤੇ ਹਾਂਜੀ, ਹੁਣ ਅਸੀਂ ਮਾਲ ਪੂੜਿਆਂ ਵਾਸਤੇ ਲੈ ਲਿਆ ਜੀ ਦੇਸੀ ਘਿਓ। ਅਤੇ ਜਿਹੜਾ ਮੈਂ ਬੈਟਰ ਹੈ ਉਹ ਥੋੜ੍ਹਾ ਜਿਹਾ ਮੈਂ ਥਿੱਕ ਹੀ ਰੱਖਿਆ ਆ। ਉੱਦਾਂ ਤਾਂ ਮਾਲ ਪੂੜਿਆਂ ਵਾਸਤੇ ਜਿਹੜਾ ਬੈਟਰ ਥੋੜ੍ਹਾ ਜਿਹਾ ਰ ਪਤਲਾ ਹੁੰਦਾ ਹੈ, ਬਟ ਮੈਂ ਥਿੱਕ ਰੱਖਿਆ। ਥਿੱਕ ਇਸ ਕਰਕੇ ਰੱਖਿਆ ਕਿ ਜ਼ਿਆਦਾ ਜੇ ਤੁਸੀਂ ਪਤਲਾ ਰੱਖੋਗੇ ਬੈਟਰ ਤਾਂ ਇਹਦਾ ਘਿਓ ਜਿਹੜਾ ਉਹ ਜ਼ਿਆਦਾ ਚੂਸੇਗਾ, ਪਰ ਜੇ ਤਾਂ ਬੈਟਰ ਥੋੜ੍ਹਾ ਜਿਹਾ ਥਿੱਕ ਹੋਵੇਗਾ ਤਾਂ ਫਿਰ ਘਿਓ ਜ਼ਿਆਦਾ ਜਿਹੜਾ ਉਹ ਨਹੀਂ ਲੱਗਦਾ। ਜੇ ਤਾਂ ਮਤਲਬ ਆਪਣੇ 'ਤੇ ਡਿਪੈਂਡ ਕਰਦਾ ਵੀ ਜੇ ਕਿਸੇ ਨੂੰ ਘਿਓ ਜ਼ਿਆਦਾ ਪਚ ਜਾਂਦਾ ਆ ਵੀ ਅਤੇ ਉਹ ਤੁਸੀਂ ਮਤਲਬ ਕਿ ਬੈਟਰ ਪਤਲਾ ਹੀ ਰੱਖ ਸਕਦੇ ਜੀ, ਪਰ ਜੇ ਕਿਸੇ ਨੂੰ ਹੈ ਨਾ ਇਹਨਾਂ ਚੀਜ਼ਾਂ ਤੋਂ ਅਵਾਇਡ ਕਰਦੇ ਆ ਤਾਂ ਫਿਰ ਤੁਸੀਂ ਬੈਟਰ ਥੋੜ੍ਹਾ ਜਿਹਾ ਥਿੱਕ ਰੱਖ ਕੇ ਇਸ ਤਰੀਕੇ ਨਾਲ ਪ ਮਤਲਬ ਕਿ ਮਾਲ ਪੂੜੇ ਬਣਾ ਸਕਦੇ ਜੇ। ਬਹੁਤ ਹੀ ਟੇਸਟੀ ਜਿਹੜੇ ਆ ਬਣਦੇ ਨੇ ਅਤੇ ਜ਼ਿਆਦਾ ਘਿਓ ਵੀ ਜਿਹੜਾ ਉਹ ਜ਼ਿਆਦਾ ਇਹ ਮਤਲਬ ਕਿ ਸੋਕਦੇ ਨਹੀਂ ਆ। ਅਤੇ ਹੁਣ ਇੱਥੇ ਬਣ ਗਏ ਆ ਜੀ। ਇਹ 'ਤੇ ਖੰਡ ਪਾਉਣ ਨਾਲ ਥੋੜ੍ਹਾ ਜਿਹਾ ਕੈਰਮਲਾਈਜ਼ਡ ਟੇਸਟ, ਥੋੜ੍ਹਾ ਜਿਹਾ ਮਿੱਠਾ ਜਿਹਾ ਆ ਜਾਂਦਾ ਹੈ ਅਤੇ ਇਹਦਾ ਕਲਰ ਵੀ ਬਹੁਤ ਹੀ ਵਧੀਆ ਬਣ ਜਾਂਦਾ ਆ। ਅਤੇ ਇਹਦੇ ਵਾਸਤੇ ਜਿਹੜੀ ਇਹਦੇ ਨਾਲ ਅਸੀਂ ਬਣਾਈ ਸੀ ਖਾਣ ਵਾਸਤੇ ਜੀ ਖੀਰ। ਖੀਰ ਜਿਹੜੀ ਹੈ ਮੈਂ ਉਹ ਵੀਡੀਓ ਵਿੱਚ ਨਹੀਂ ਪਾਈ, ਫਿਰ ਜਿਹੜਾ ਵੀਡੀਓ ਬਹੁਤ ਹੀ ਲੈਂਥੀ ਹੋ ਜਾਵੇਗੀ। ਇਸ ਕਰਕੇ ਜਿਹੜੀ ਆ ਖੀਰ ਮੈਂ ਜਿਹੜੇ ਆ ਚੌਲ ਹੈ ਉਹ ਥੋੜ੍ਹੇ ਜਿਹੇ ਗ੍ਰੈਂਡ ਕਰਕੇ ਫਿਰ ਪਾ ਲਏ ਸੀ ਅਤੇ ਇਹਦੇ ਨਾਲ ਜਿਹੜੀ ਆ ਖੀਰ ਬਹੁਤ ਹੀ ਥਿੱਕ ਬਣ ਜਾਂਦੀ ਹੈ ਔਰ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ। ਅਤੇ ਹੁਣ ਹੋ ਗਏ ਆ ਜੀ ਸਾਡੇ ਮਾਲਪੂੜੇ ਇੱਥੇ ਰੈਡੀ। ਅਤੇ ਹੁਣ ਅਸੀਂ ਜਾ ਰਹੇ ਹਾਂ ਜੀ ਮੈਂ ਆਪਣੀ ਦਰਾਣੀ ਦੇ ਪੇਕੇ, ਉੱਥੇ ਫੰਕਸ਼ਨ ਸੀ ਅਤੇ ਉੱਥੇ ਆਪਾਂ ਗਏ ਸੀ। ਅਤੇ ਇੱਥੇ ਤਨਵੀਰ ਸਿੰਘ ਤੁਹਾਨੂੰ ਮਿਲਾ ਰਿਹਾ ਜੀ ਆਪਣੀ ਭੂਆ ਨਾਲ ਅਤੇ ਫੁੱਫੜ ਅਤੇ।